ਕੱਟਤੀ ਆਪਾਂ ਇਹ ਉਹ ਮੁੜ ਕੇ ਦੂ ਦੂ ਮੈਨੂੰ ਹੀ ਖਵਾਈ ਜਾਂਦੇ ਆ। ਉਹ ਆਪਾਂ ਕੱਟਤੀ ਵੀ
ਆਹੋ।
ਕਿਸੇ ਦਾ ਨਾਂ ਨਾ ਲਿਓ ਹੁਣ ਬਸ।
ਨਾ ਨਾ ਲਾਓ ਹੀ ਨਾ।
ਵੀ ਆਹ ਵਧੀਆ ਬਾਈ ਸਾਡਾ ਅਚਾਰ ਅਸੀਂ ਬਣਾਉਂਦੇ ਇਹਦੇ ਦੇਖ ਹੁਣ ਫਾੜੀ ਗੁਰਦੁਆਰੇ 'ਚ ਪੂਰਾ ਕਬੱਡੀ ਕੋਈ ਚਾਹੀਦੀ ਹੈ, ਚਲ ਇੱਕ ਫਾੜੀ ਨਾਲ ਹੀ ਸਰ ਜਾਂਦਾ।
ਆ ਇੱਕ ਫਾੜੀ ਉਹ ਬਹੁਤ।
ਹੂੰ, ਚਾਰ ਫਾੜੀਆਂ ਕੰਬ ਦੀਆਂ ਕਰ ਦੋ, ਬਹੁਤ ਹੈ। ਜੇ ਉਹ ਟੇਢਾ ਬੁੱਢਾ ਕੱਟਿਆ ਤਾਂ ਚਲੋ ਉਹਦੀਆਂ ਭਲਾ ਛੇ ਕਰਤੀਆਂ, ਨਹੀਂ ਤਾਂ ਚਾਰ ਹੀ ਫਾੜੀਆਂ ਬਹੁਤ ਹੈ। ਆਪਦਾ ਅਚਾਰ ਹੋਵੇ ਯਾਰ, ਇੰਨੇ ਨਾਲ ਰੋਟੀ ਰਾਟੀ ਬੰਦਾ ਖਾ ਲੈਂਦਾ ਵੇਲੇ ਕੁ ਵੇਲੇ।
ਹਾਂ, ਬਾਕੀ ਜਿਹੜਾ ਬਾਹਰ ਦਾ ਬੰਦਾ ਆਇਆ ਖਾ ਲੈਂਦਾ ਰੋਟੀ।
ਹਾਂ, ਹੂੰ।
ਚੱਕ ਦਾਂਗੇ।
ਕਈ ਅੰਬ ਤਾਂ ਮਸਾਂ ਕੱਟੀ ਦੇ ਆ ਨਾ,
ਹੋਰ।
ਐ ਸੱਟ ਜੀ ਲਾਉਣੀ ਪੈਂਦੀ ਹੈ, ਦਾਬ ਨਾਲ ਨਹੀਂ ਕੱਟੇ ਜਾਂਦੇ। ਚੱਲ ਲੈ ਲਿਆ ਕੰਮ ਹੈ, ਬਾਹਲੇ ਤਾਂ ਹੈ ਨਹੀਂ ਗੇ, ਇਹ ਤਾਂ ਕੰਮ ਤਾਂ ਆਪਣਾ ਘੰਟੇ ਕੁ ਦਾ ਹੀ ਆ ਜੇ।
ਦੂਜਾ ਚੀਰ ਕੇ ਵਧੀਆ ਸਿਰੇ।
ਹੂੰ, ਘੰਟੇ ਚ ਚ ਕੱਟੇ ਜਾਣੇ ਵਧੀਆ। ਲੈ ਵਾਹਿਗੁਰੂ ਤੇਰੇ ਚੱਕ ਦੇ ਮੱਲਾ ਫੱਟੇ, ਸ਼ਾਬਾਸ਼। ਚੰਨੇ ਹੋਣੀ ਜਾਂਦੇ ਆ ਵਿੱਚੋਂ ਗੜਕਾਂ ਕੱਢੀ ਬੰਦੇ ਸੁੱਖ ਨਾਲ ਲੱਗੇ ਯਾਰ ਪੰਜ ਛੇ, ਆਪਾਂ ਚਾਰ ਫੁੱਟ ਫਿਰ ਕਿਵੇਂ ਨਾ ਪਊਗਾ।
ਆਉਂਦੇ ਹੀ ਆ। ਹਾਂ, ਚਾਰ ਕੁ
ਬਾਬੇ ਦੇ ਘਰੇ ਨਾ ਮੀਂਹ ਪਈ ਜਾਂਦਾ ਅੱਜ, ਦਿਨ ਵੀ ਠੰਡਾ ਯਾਰ, ਮੌਸਮ ਠੰਡਾ, ਦਰਖਤ ਦਰਖਤ ਧੋਤੇ ਗਏ ਵੇ, ਜਾਨਵਰ ਕਿਵੇਂ ਕਰਦੇ ਚੀ ਚੀ ਚੀ, ਦੇਖ ਆਉਂਦੇ ਹੈ ਜਾਨਵਰ ਬੋਲਦੇ।
ਹੋਰ। ਸੁੱਤਾ ਵੀ ਜਾਨਵਰਾਂ ਦੇ ਸੁੱਤੇ ਪਏ ਸੀ।
ਹੂੰ, ਗਰਮੀ ਥੋੜ੍ਹੀ ਯਾਰ, ਕੱਲ੍ਹ ਵੀ ਬਹੁਤ ਸੀ ਗਰਮੀ, ਪਰਸੋਂ ਵੀ ਬਹੁਤ ਸੀ
ਤੇ ਹੋਰ।
ਹੈਂ।
ਗਰਮੀ ਬਹੁਤ ਸੀ। ਮੈਂ ਕਿਹਾ ਪਰਸੋਂ ਵੀ ਬਹੁਤ ਸੀ, ਕੱਲ੍ਹ ਵੀ ਬਹੁਤ ਸੀ।
ਏਦਾਂ ਨਹੀਂ ਹੈਗਾ ਕੋਈ।
ਵਿੱਚ ਤਾਂ ਆਪਣੇ ਕਈ ਤਾਂ ਕਲਮ ਵੀ ਆ ਹਨਾ,
ਹਾਂ, ਉਹ ਚੁੱਕਣ ਵਾਲੇ ਹੈ।
ਸਾਡੇ ਵਾਲੇ ਵੀ ਜਿਹੜੇ ਖੇਤ ਆ ਉਹ ਵੀ ਕਲਮੀ ਸੀ।
ਆ ਦੇ ਆ ਦੇ ਆ ਚੁੱਕਣ ਵਾਲੇ ਆ।
ਹੂੰ।
ਆ ਦੇ ਪੂਰਾ।
ਇਹ ਤਾਂ ਪਏ ਬਣ ਜਾਂਦੇ ਜਾਂ ਰੱਖਦੇ ਬਸ ਇਹਨਾਂ ਨੇ।
ਹਾਂ, ਪਏ ਬਣ ਜਾਂਦੇ ਆ।
ਹੂੰ। ਇਹਦੇ ਨਾਲ ਥੱਲੇ ਲਵਾਵਾਂਗੇ, ਥੱਲੇ ਕੱਢ ਦਿਆਂਗੇ ਇੱਕ ਟੋ ਰੇਤੀ ਦੇ ਨਾਲ ਜਾਂ ਕਾਸੇ ਨਾਲ ਟੋਆ ਜਿਹਾ ਕੱਢ ਦਿਆਂਗੇ ਵਿੱਚ ਦੇ ਦੇ, ਜਿੱਥੇ ਟੋਕਾ ਵੱਜਦਾ ਹੈ ਨਾ ਉਹਦੇ ਥੱਲੇ।
ਹਾਂ।
ਜੇ ਟੋਕਾ ਥੱਲੇ ਜਾਵੇ ਤੇ ਅੰਬ ਆਟੋਮੈਟਿਕ ਹੀ ਸਾਰਾ ਕੱਟਿਆ ਜਾਵੇ।
ਥੱਲੇ ਨਹੀਂ ਜਾਂਦਾ ਇਹ।
ਹਾਂ, ਉਹ ਥੱਲੇ ਟੋਕਾ ਜਾਂਦਾ ਨਹੀਂ, ਆਪਾਂ ਧੱਕੇ ਨਾਲ ਤੋਰਦੇ ਥੱਲੇ ਉਹਦੇ।
ਇੰਨੀ ਦੱਥ ਰਹੇ ਉਹ।
ਹਾਂ, ਉਹਦੇ ਤਾਂ ਹੀ ਨਾਲ ਜੁੜਿਆ ਰਹਿ ਜਾਂਦਾ।
ਜਿਹੜਾ ਉਹ ਮਗਰ ਫੜ ਕੇ ਆਪਾਂ ਨੱਪੇ ਤਾਂ ਨੂੰ ਹੋਣਾ ਚਾਹੀਦਾ, ਉਹ ਪਹਿਲਾਂ ਲੱਗ ਜਾਣਾ ਥੱਲੇ।
ਹਾਂ ਹਾਂ, ਉਹਦੇ ਹਾਂ
ਉਹ ਵੇਲਾ।
ਆਟੋਮੈਟਿਕ ਤਾਂ ਜਾਵੇ।
ਹਾਂ।
ਅੱਖਰ ਸ਼ੇਰ ਵੱਡੀਆਂ ਫਾੜੀਆਂ।
ਓਏ ਏਡੀ ਨਾ ਕਰ ਯਾਰ।
ਇਹ ਤਾਂ ਬੜੀ ਵੱਡੀ ਆ।
ਆਹ ਤਾਂ ਵੱਡੀ ਆ ਬੜੀ।
ਮੈਂ ਅੱਧਾ ਅੰਬ ਹੀ।
ਜਿਹੜੀ ਵੱਡੀ ਉਹ ਪਾਸੇ ਕੱਢੀ, ਚਲੋ ਮਗਰੋਂ ਬਣ ਜਾਣਗੀਆਂ।
ਆ ਬੰਦਾ
ਹੋਰ ਬਣ ਜੋ ਦੂ ਦੂ ਆ ਗਿਆ।
ਆ ਗਿਆ।
ਕੀ
ਨਹੀਂ ਆਇਆ ਨਹੀਂ, ਬਸ ਆ
ਨਹੀਂ
ਪਿਆ ਨੂੰ ਹੈਗਾ।
ਜੂ ਹੁਣ।
ਆ ਗਿਆ ਇੱਕ ਉਦੋਂ ਇਹ ਕਰ ਲਾਂਗੇ। ਬਹੁਤ ਵੱਡੀ ਆ ਇਹਦੀ।
ਸੁਖਮੰਦਰ ਸਿੰਘ, ਜਦੋਂ ਸੁਖਮੰਦਰ ਸਿੰਘ ਆ ਗਿਆ ਉਦੋਂ ਬਣਨੀ ਆ ਗੱਲ। ਰੇਤੀ ਲਿਆਊ ਤੇ ਲਾ ਦਿਆਂਗੇ, ਰੇਤੀ ਲਾ ਕੇ ਤੇ ਚੱਲ ਬਣਾ ਦਿਆਂਗੇ ਵਧੀਆ।
ਹੂੰ।
ਮੰਦਰ ਨੇ ਚੱਲਦੇ ਜਾਊ ਧੱਕੇ ਕਰਕੇ।
ਨਹੀਂ, ਮੰਦਰ ਇਸ ਗੱਲੋਂ ਤਾਂ ਹੈਗਾ ਹਿੰਮਤੀ, ਮਸ਼ੀਨ ਮਸ਼ੂਨ ਜੀ ਪੂਰੇ ਭੱਜੇ ਹੀ ਫਿਰਦਾ ਰਿਹਾ ਜਿੰਨਾ ਚਿਰ ਮਿਲੀ ਨਹੀਂ।
ਹਾਂ,
ਉਹ ਤਾਂ ਕਹਿੰਦਾ ਸਕੂਟਰੀ 'ਤੇ ਮੈਂ ਜਾਂਦਾ ਸਵੇਰੇ।
ਮੈਂ ਤਾਂ ਉਹਦੇ ਰਾਤ ਨੂੰ ਸਿਲੰਡਰ ਛੱਡ ਕੇ ਗਿਆ।
ਹਾਂ, ਐ ਤਾਂ ਨਹੀਂ, ਐ ਤਾਂ ਹਿੰਮਤੀ ਹੈ।
ਕਹਿੰਦਾ, ਮੈਂ ਕਿਹਾ ਮੁੱਕ ਨਾ ਜਾਵੇ, ਬੰਦੇ ਚਾਹ ਤੋਂ ਬੈਠੇ ਰਹਿਣਗੇ। ਮੈਂ ਕਿਹਾ ਹਾਂ, ਸਹੀ ਗੱਲ, ਚਾਹ ਤੋਂ ਨਹੀਂ ਬੰਦੇ ਬਹਿਣੇ ਚਾਹੀਦੇ।
ਹੂੰ।
ਆ ਵਿਆਹ ਵੀ ਚੂਪਣ ਵਾਲਾ।
ਆਪਣਾ ਸਾਰੇ ਆਪਣੇ ਟਰੈਕਟਰ ਟਰੂਕਟਰ ਵਾਲੀਆਂ ਜਾੜ ਸਾਰੀਆਂ ਜਾੜੀਆਂ ਸਾਧੂ ਕੇ ਵਾਲੀਆਂ ਵੀਡੀਓ।
ਹੂੰ।
ਪੀਤੂ ਨੇ ਅਜੇ ਸੁਣਾਈ ਕੱਲੀ ਕੱਲੀ ਗੱਲ।
ਆ ਵੀ ਚੂਪਣ ਵਾਲਾ ਹੀ ਆ।
ਉਹ ਵੀ
ਬਾਹਰ ਆਪਾਂ ਤੇਰੇ ਜਵਾਕ ਕੋਲੇ ਵੀ ਸ਼ੇਰ ਜਾ ਵੜਦੀ ਆ, ਉੱਥੇ ਜਾ ਸਾਰਿਆਂ ਕੋਲੇ ਜਾਂਦੀਆਂ ਵੀਡੀਓ।
ਹੂੰ ਹੂੰ ਹੂੰ।
ਉੱਥੇ ਤਾਂ ਨਿੱਕੇ ਵਾਲੇ ਕੋਲੇ ਤਾਂ ਪਹਿਲਾਂ ਪਹੁੰਚਦੀ ਆ।
ਬਈ ਇਹਦਾ ਭੈਣ ਨੇ ਮੀਂਹ
ਉਹ ਤਾਂ ਭਾਲਦੇ ਇਹੋ ਜਿਹੇ ਵੀਡੀਓ, ਪਿੰਡ ਦੀਆਂ ਗੱਲਾਂ ਪਤਾ ਲੱਗੇ।
ਹੂੰ, ਉਹਦਾ ਬਸ ਉਹ ਤਾਂ ਪਿੰਡ ਦੀਆਂ ਗੱਲਾਂ ਭਾਲਦੇ ਆ ਵੀ ਆਪਣੀਆਂ ਪੰਜਾਬੀ ਗੱਲਾਂ ਹੋਣ, ਬਹੁਤ ਸੁਣ ਕੇ ਖੁਸ਼ ਆ। ਜਦੋਂ ਆਪਾਂ ਇੱਥੇ ਸੁਣਾਉਂਦੇ ਨਾ ਕਈ ਵਾਰ ਬਹਿ ਕੇ ਗੱਲਾਂ, ਉਹ ਸਾਰੀਆਂ ਸੁਣਦੇ ਆ। ਕਹਿੰਦੇ ਹੁਣ ਤਾਂ ਇੰਨਾ ਹੀ ਬੜਾ ਵਧੀਆ ਆਪਣਾ ਇੰਡੀਆ ਦਾ ਮਾਹੌਲ ਜਿਹਾ ਸੋਹਣਾ ਲੱਗਦਾ ਯਾਰ ਵੀ ਸਾਡੇ ਬਾਬੇ ਬੈਠੇ ਆ।
ਇਹ ਮਗਰ ਹੈਗੇ ਆ।
ਹਾਂ,
ਉਹਦਾ ਮਾਹੌਲ ਇੰਨਾ ਵਧੀਆ ਹੈ ਨਹੀਂ।
ਓਏ ਉੱਥੇ ਯਾਰ ਕੰਮ ਆ ਬਸ, ਕਰ ਲਾ ਤੇ ਆ ਜਾ।
ਹਾਂ, ਕੰਮ ਦਾ ਪਿਆ।
ਉੱਥੇ ਤਾਂ ਜਾਂ ਘਰੇ ਆਪਦੇ ਯਾਰ, ਐਂ ਥੋੜ੍ਹਾ ਜਿਵੇਂ ਹੁਣ ਆਪਾਂ ਇੱਥੇ ਚਾਰ ਪੰਜ ਬੈਠੇ ਆ ਐਂ ਇਕੱਠੇ ਹੋ।
ਨਾ ਨਾ, ਆਪੋ ਆਪਣੇ ਕਮਰਿਆਂ 'ਚ
ਹਾਂ, ਐਂ ਤਾਂ ਹੁੰਦੇ ਹੀ ਨਹੀਂ ਇਕੱਠੇ ਹੋ। ਉੱਥੇ ਤਾਂ ਬੰਦਾ ਬੁੜੀ ਨਹੀਂ ਇਕੱਠੇ ਹੁੰਦੇ, ਉਹ ਵੀ ਅੱਡੋ ਅੱਡ ਆਪਦੇ ਕੰਮ ਤੋਂ।
ਕੰਮ ਤੋਂ ਆਉਣਾ ਯਾਰ, ਨਹਾ ਕੇ ਰੋਟੀ ਖਾ ਕੇ ਪੈ ਜਾਣਾ ਬਸ।
ਜਾਂ ਡਿਊਟੀ ਤੇ ਹਨਾ ਜੀ,
ਹਾਂ, ਉਹ ਤਾਂ ਆਪਦੇ ਕੰਮ ਤੋਂ ਆਉਣਾ, ਪੈ ਜਾਣਾ ਬਸ।
ਬਈ ਜਾਂ ਡਿਊਟੀ ਤੇ ਜਦੋਂ ਬੰਦੇ ਇਕੱਠੇ ਹੁੰਦੇ, ਉਦੋਂ ਇਕੱਠੇ ਹੁੰਦੇ।
ਹਾਂ।